ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਦੱਲੂ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੇਰੇ ਗਵਾਂਢ ਪਿੰਡ ਦੀ ਵੀਡੀਓ ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਵੱਛੀਆਂ ਲੈ ਕੇ ਆਏ ਆ ਜੀ। ਇੱਕ ਛੋਟੇ ਫਾਰਮ 'ਚੋਂ ਵੀਡੀਓ ਕਵਰ ਕੀਤੀ ਹੈ। ਗਾਈਆਂ ਦਾ ਸੈਟਅਪ ਬਾਈਆਂ ਦਾ ਸਾਈਡ ਤੇ ਆ ਤੇ ਇੱਧਰ ਬਾਈ ਹੁਣਾਂ ਦੀਆਂ ਵੱਛੀਆਂ ਹੀ ਛੱਡੀਆਂ ਵੀ ਆ ਜੀ। ਐਨੀਮਲ ਸਕਰੀਨ ਤੇ ਤੁਸੀਂ ਚਾਰ ਦੇਖ ਰਹੇ ਹੋ, ਪਰ ਕਾਲੀ ਵੱਛੀ ਨੂੰ ਛੱਡ ਕੇ ਤਿੰਨੇ ਐਚ ਐਫ ਬਾਈ ਨੇ ਵਿਕਾਊ ਕੀਤੀਆਂ ਨੇ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਮੀਤ ਸਿੰਘ ਜੀ, ਪਿੰਡ ਦੱਲੂ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਮੋਬਾਈਲ ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਅਠਾਰਾਂ ਤਿੰਨ ਸੌ ਉਣੰਜਾ।
ਠੀਕ ਹੈ ਵੀਰੇ, ਇਹ ਘਰ ਦੀਆਂ ਵੱਛੀਆਂ ਹੀ ਬਾਈ ਆਪਣੇ?
ਹਾਂ ਬਈ, ਘਰ ਦੀਆਂ ਹੀ ਆਪਣੀਆਂ।
ਠੀਕ ਹੈ ਵੀਰੇ, ਤੇ ਇਹਨਾਂ ਤਿੰਨਾਂ ਦਾ ਉਮਰ ਕਿੰਨੀ ਹੈ ਵੀਰੇ?
ਉਮਰ ਬਸ ਸਾਲ ਤੋਂ ਉੱਤੇ ਮੰਨ ਲਾ, ਤੇਰਾਂ ਮਹੀਨੇ, ਚੌਦਾਂ ਮਹੀਨੇ ਇੱਥੇ ਹੀ ਹੈ।
ਖੀਰੀਆਂ ਹੀ ਆ ਜੀ?
ਖੀਰੀਆਂ ਜਮਾਂ ਰੀਜਨਲ ਗਾਰੰਟੀ।
ਗਾਰੰਟੀ ਵਾਲੀਆਂ, ਕੋਈ ਸੱਜਣ ਆ ਕੇ ਚੈੱਕ ਕਰ ਸਕਦਾ ਆਪਦੀਆਂ।
ਹਾਂ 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 ਕਰ ਸਕਦਾ।
ਠੀਕ ਹੈ ਵੀਰੇ, ਇੱਕ ਨੰਬਰ ਆਪਾਂ ਜਿਹੜੀ ਕਾਲੀ ਦੇ ਨਾਲ ਖੜੀ ਆ, ਇਹ ਇਹ ਕਿਹੜੇ ਸੀਮਨ ਦੀ ਹੈ ਜੀ?
ਇਹ ਚਾਲੀ ਇੱਕ ਸੌ ਪੈਂਤੀ ਦੀ ਬਈ, ਡੈਨਮਾਰਕ ਦੀ।
ਠੀਕ ਆ, ਹਾਂ, ਡੈਨਮਾਰਕਾ ਦੀ। ਮਦਰ ਮਿਲਕ ਰਿਕਾਰਡ ਵੀਰੇ ਦਾ?
ਇਹਦਾ ਹੈਗਾ ਤੇਤੀ ਚੌਂਤੀ ਲੀਟਰ।
ਆਪਣੇ ਘਰੇ ਹੀ ਹੈਗਾ ਜੀ?
ਘਰੇ ਹੀ ਆ। ਹਾਂ ਬਈ।
ਠੀਕ ਹੈ ਵੀਰੇ, ਤੇ ਦੋ ਨੰਬਰ ਨਗ ਜਿਹੜਾ, ਤੇ ਇਹ ਕਿਹੜੇ ਸੀਮਨ ਦੀ ਹੈ ਜੀ?
ਇਹ ਚਾਲੀ ਇੱਕ ਸੋਲਾਂ ਦੀ ਆਪ।
ਠੀਕ ਹੈ ਜੀ, ਇਹਦਾ ਮਦਰ ਮਿਲਕ ਜੀ?
ਇਹ ਅਠੱਤੀ ਚਾਲੀ।
ਠੀਕ ਹੈ, ਤੇ ਤਿੰਨ ਨੰਬਰ ਦਾ ਵੀਰੇ?
ਉਹ ਚਾਲੀ ਇੱਕ ਸੋਲਾਂ ਦੀ ਆਪ।
ਠੀਕ ਹੈ ਜੀ।
ਉਹਦਾ ਮਦਰ ਹੈਗਾ ਮਿਲਕ ਹੈਗਾ ਤੀਹ ਲੀਟਰ, ਅਠਾਈ ਅਠਾਈ ਤੀਹ।
ਠੀਕ ਹੈ ਵੀਰੇ, ਬਾਕੀ ਨਾ ਖੁੱਲੀਆਂ ਛੱਡੀਆਂ ਕਰਕੇ ਥੋੜੀਆਂ ਜਿਹੀਆਂ ਭੱਜਦੀਆਂ ਡਰਦੀਆਂ ਨੇ ਜੀ, ਤੇ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਦਿਖਾਉਣ ਦੀ। ਇੱਧਰ ਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ ਜੀ। ਕੁਆਲਿਟੀ ਦੇ ਪੱਖ ਤੋਂ ਵੀਰੇ ਕੋਈ ਅੰਤ ਨਹੀਂਗਾ, ਚੈੱਕ ਕਰ ਸਕਦੇ ਹੋ ਤੁਸੀਂ। ਕੁਆਲਿਟੀ ਤੁਸੀਂ ਇਹਦੀ ਵੀ ਦੇਖ ਦੇਖ ਸਕਦੇ ਹੋ ਜੀ। ਪ੍ਰੋਪਰ ਜਿਹੜਾ ਤੁਹਾਨੂੰ ਰਿਕਾਰਡ ਮਿਲ ਜੂਗਾ ਜੀ ਚੰਗੇ ਸੀਮਨ ਦੀਆਂ। ਕਿਸੇ ਦੀ ਏ ਆਈ ਵਗੈਰਾ ਤਾਂ ਨਹੀਂ ਹੋਈ ਵੀਰੇ?
ਨਹੀਂ ਨਹੀਂ ਬਈ, ਕੁਛ ਨਹੀਂ ਕਰਾਇਆ ਜੀ, ਖਾਲੀ ਹੈ।
ਖਾਲੀ ਹੈ ਜੀ ਹਜੇ। ਠੀਕ ਹੈ ਜੀ। ਬਾਕੀ ਜਿਹੜੇ ਵੀਰ ਨੇ ਕਿਸੇ ਨੇ ਛੋਟਾ ਫਾਰਮ ਸ਼ੁਰੂ ਕਰਨਾ, ਨਵਾਂ ਕੰਮ ਕਰਨਾ ਜੀ, ਉਹਨਾਂ ਵਾਸਤੇ ਤੋਹਫਾ ਹੀ ਹੈ ਜੀ।
ਥੱਲੇ ਬਣਾ
ਝੋਲੀ ਵੀ ਤੁਹਾਨੂੰ ਚੈੱਕ ਕਰਾ ਦਿੰਨੇ, ਕਰਮ ਵਾਲੀ ਦੀ ਸੋਹਣੀ ਝੋਲੀ ਹੈ ਜੀ। ਐਨ ਥਣਾਂ ਦੇ ਸਾਈਜ਼ ਚੈੱਕ ਕਰ ਲਓ, ਢਿੱਲ ਬਹੁਤ ਹੈ ਝੋਲੀ 'ਚ। ਦੋ ਨੰਬਰ ਦੀ ਵੀ ਵੀਰੇ ਦਿਖਾ ਦਿੰਨੇ ਆ ਜੀ। ਥੋੜਾ ਜਿਹਾ ਨਾ ਕੈਮਰੇ ਤੋਂ ਡਰਦੇ ਆ ਜੀ ਪਸ਼ੂ, ਬਾਕੀ ਕਰ ਲਓ ਜੀ ਚੈੱਕ। ਇਹਦੀ ਵੀ ਝੋਲੀ ਚੈੱਕ ਕਰ ਲਓ ਤੇ ਤਿੰਨ ਨੰਬਰ ਦੀ ਵੀ ਤੁਹਾਨੂੰ ਦਿਖਾ ਦਿੰਨੇ ਆ। ਤੇ ਇਹਨਾਂ ਦੀ ਫਿਰ ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਬਈ ਫੋਨ ਤੇ ਦੱਸ ਦਾਂਗੇ ਕੋਈ।
ਤਾਂ ਫੋਨ ਤੇ ਦੱਸ ਦਾਂਗੇ।
ਹਾਂ।
ਠੀਕ ਆ ਜੀ। ਡਿਮਾਂਡ ਬਾਈ ਕਹਿੰਦਾ ਆਪਾਂ ਇਹਨਾਂ ਦੇ ਤਿੰਨਾਂ ਦੀ ਫੋਨ ਤੇ ਹੀ ਕਰਾਂਗੇ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।